ਅਸੀਂ ਲਾਏ ਲੰਗਰ ਤੇ ਤੁਸੀਂ ਦੁਕਾਨਾਂ ਕਰੀਆਂ, ਅਸੀਂ ਅਕਾਊਂਟ ਖਾਲੀ ਕੀਤੇ, ਤੁਸਾਂ ਨੇ ਜੇਬਾਂ ਭਰੀਆਂ। ਸਾਡੇ ਦਾਦੇ ਪੋਤੇ ਕੈਨੇਡਾ ਮਜ਼ਦੂਰੀ ਕਰਦੇ ਰਹਿ ਗਏ, ਯੂਪੀਓਂ ਆਏ ਭਈਏ ਪੰਜਾਬ ਦੇ ਮਾਲਕ ਬਣ ਕੇ ਬਹਿ ਗਏ। ਬਈ ਯੂਪੀਓਂ ਆਏ ਭਈਏ ਪੰਜਾਬ ਦੇ ਮਾਲਕ ਬਣ ਕੇ ਬਹਿ ਗਏ। ਵੀਰੋ, ਆਹ ਜਿਹੜੀ ਮੈਂ ਕਵਿਤਾ ਲਿਖੀ ਏ, ਤੁਹਾਨੂੰ ਬੜੀ ਚੰਗੀ ਲੱਗੀ ਹੋਊਗੀ। ਪਰ ਵੀਰੋ, ਯੂਪੀਓਂ ਭਈਏ ਆਏ ਕਿਉਂ? ਉਹ ਮਾਲਕ ਬਣੇ ਕਿਉਂ? ਇਹਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ ਵੀਰੋ, ਇਹਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ। ਦੋਸ਼ ਸਾਡੇ ਪੰਜਾਬੀਆਂ ਦਾ। ਸਾਡੇ ਪੰਜਾਬੀ ਵਿਦੇਸ਼ਾਂ ਵਿੱਚ ਭਾਵੇਂ ਟਾਇਲਟ ਹੀ ਸਾਫ਼ ਕਰਨ, ਪਰ ਉਹਨਾਂ ਦਾ ਇਹ ਸੁਪਨਾ ਆ ਕਿ ਉਹ ਕੈਨੇਡਾ ਜਾ ਸਕਣ ਜਾਂ ਯੂਰਪ ਜਾ ਸਕਣ ਜਾਂ ਆਸਟ੍ਰੇਲੀਆ ਜਾ ਸਕਣ। ਉਹ ਇੰਨੇ ਨਿਕੰਮੇ ਹੋ ਗਏ ਆ, ਇੰਨੇ ਨਿਕੰਮੇ ਹੋ ਗਏ ਸਾਡੇ ਪੰਜਾਬੀ ਕਿ ਉਹ ਪੰਜਾਬ ਵਿੱਚ ਸਾਡੇ ਪੰਜਾਬੀ ਕੰਮ ਕਰਨਾ ਚਾਹੁੰਦੇ ਹੀ ਨਹੀਂ। ਜਿਹੜੇ ਜਿਹੜੇ ਵੀ ਨੌਜਵਾਨ, ਮੈਂ ਬਹੁਤ ਸਾਰਿਆਂ ਦੀਆਂ ਵੀਡੀਓ ਪਾਈਆਂ ਕਿ ਵੀਰ ਪੰਜਾਬ 'ਚ ਕੰਮ ਕਰ ਰਿਹਾ ਤੇ ਬੜਾ ਵਧੀਆ ਉਹਦਾ ਕਾਰੋਬਾਰ ਆ, ਉਹਨੇ ਥੋੜ੍ਹੇ ਜਿਹੇ ਪੈਸੇ ਲਾਏ ਤੇ ਬੜਾ ਵਧੀਆ ਕਾਰੋਬਾਰ ਕੀਤਾ ਤੇ ਸ਼ਾਮਾਂ ਨੂੰ 2.5, 3, 4, 5 ਹਜ਼ਾਰ ਰੁਪਈਆ ਜੇਬ 'ਚ ਪਾ ਕੇ ਲਿਜਾਂਦਾ ਆ। ਉਹੋ ਜਿਹੇ ਬਹੁਤ ਘੱਟ ਨੌਜਵਾਨ ਆ ਜਿਨ੍ਹਾਂ ਦੀਆਂ ਮੈਂ ਬਹੁਤ ਸਾਰੀਆਂ ਰੀਲਾਂ ਪਾ ਚੁੱਕਾ ਆਂ। ਜ਼ਿਆਦਾਤਰ ਹਰ ਬੱਚਾ, ਸਾਡੇ ਇਲਾਕੇ ਵਿੱਚ ਇੱਕ ਮੁੰਡਾ, ਉਹਦੀ 70 ਕਿੱਲੇ ਜ਼ਮੀਨ ਸੀ, 70 ਕਿੱਲੇ ਜ਼ਮੀਨ ਤੇ ਘਰ ਕਰੋੜਾਂ ਦੀਆਂ ਗੱਡੀਆਂ ਖੜ੍ਹੀਆਂ ਸੀ। ਉਹ ਇਸ ਵਕਤ ਵਿਦੇਸ਼ ਵਿੱਚ ਆ ਤੇ ਉੱਥੇ ਉਹ ਇਹੋ ਜਿਹੀ ਜੌਬ ਕਰ ਰਿਹਾ ਵਾ ਵੀ ਮੇਰੇ ਖਿਆਲ 'ਚ ਵੀ ਦੱਸਣ ਨੂੰ ਵੀ ਮੇਰਾ ਦਿਲ ਨਹੀਂ ਕਰਦਾ ਕਿ ਉੱਥੇ ਕੀ ਕਰ ਰਿਹਾ ਆ। ਹੁਣ ਜਿਹਦੇ ਕੋਲ 70-80 ਕਿੱਲੇ ਜ਼ਮੀਨ ਆ, ਉਹ ਤਾਂ ਜਿੱਡਾ ਮਰਜ਼ੀ ਇੰਪਾਇਰ ਖੜ੍ਹਾ ਕਰ ਲੈ, ਜਿੰਨੇ ਮਰਜ਼ੀ ਇੱਥੇ ਕੰਮ ਕਰ ਲੈ। ਉਹ ਘੱਟੋ ਘੱਟ ਥੱਲੇ 100-50 ਬੰਦਾ ਰੱਖ ਕੇ ਕੰਮ ਕਰਵਾ ਸਕਦਾ ਰਾਜਾ ਬਣ ਕੇ, ਹੈ ਨਾ? ਬਸ ਇੱਕ ਲੋਕਾਂ ਦੀ ਆਦਤ ਇਹੋ ਜਿਹੀ ਆ ਕਿ ਪੰਜਾਬ ਰਹਿਣਾ ਹੀ ਨਹੀਂ, ਪੰਜਾਬ ਅਸੀਂ ਰਹਿਣਾ ਨਹੀਂ, ਤੇ ਬਾਅਦ ਚ ਭਈਆਂ ਨੂੰ ਮਾੜਾ ਚੰਗਾ ਕਹੀ ਜਾਣਾ, ਭਈਆਂ ਨੇ ਕਬਜ਼ਾ ਕਰ ਲਿਆ, ਭਈਆਂ ਨੇ ਕਬਜ਼ਾ ਕਰ ਲਿਆ। ਓ ਵੀਰੋ, ਜੇ ਭਈਏ ਨਾ ਕਬਜ਼ਾ ਕਰਨਗੇ ਤੇ ਹੋਰ ਕਿਸੇ ਪਾਸਿਓਂ ਲੋਕ ਆ ਜਾਣਗੇ, ਹਿੰਦੁਸਤਾਨ ਦੇ ਬਾਹਰੋਂ ਲੋਕ ਆ ਜਾਣਗੇ, ਪਰ ਕੰਮ ਤਾਂ ਕਿਸੇ ਨੇ ਚਲਾਉਣਾ ਹੀ ਆ ਨਾ ਵੀਰੋ, ਕੰਮ ਤਾਂ ਕਿਸੇ ਨੇ ਚਲਾਉਣਾ ਹੀ ਆ ਨਾ। ਸੋ ਮੇਰੇ ਪਿਆਰੇ ਵੀਰਾਂ ਨੂੰ ਬੇਨਤੀ ਆ ਕਿ ਐਵੇਂ ਭਈਆਂ ਤੇ ਗੁੱਸਾ ਕੱਢਣ ਦੀ ਥਾਂ ਤੇ ਖੁਦ ਖੁਦ ਪੰਜਾਬ 'ਚ ਰਹੋ ਤੇ ਕੰਮ ਕਰੋ। ਅਗਰ ਤੁਸੀਂ 4-5 ਕਿੱਲੇ ਸਬਜ਼ੀ ਦੇ ਲਾਉਂਦੇ ਹੋ ਤੇ ਉਹਨੂੰ ਇੱਕ ਅਲੱਗ ਢੰਗ ਨਾਲ ਕਾਰਪੋਰੇਟ ਸੈਟਅਪ ਦੇ ਵਾਂਗ ਵੇਚਿਆ ਵੀ ਜਾ ਸਕਦਾ ਆ।
ਅਸੀਂ ਅਗਰ 2 ਕਿੱਲੇ ਕਮਾਦ ਦੇ ਲਾਉਂਦੇ ਹਾਂ ਤੇ ਇੱਕ ਵਧੀਆ ਠੇਲਾ ਖੋਲ੍ਹ ਕੇ ਦੋ ਬੰਦੇ ਰੱਖ ਕੇ ਉੱਥੇ ਰੌ ਸੈਂਟਰ ਵੀ ਬਣਾਇਆ ਜਾ ਸਕਦਾ ਆ। ਅਗਰ ਅਸੀਂ ਕੁਛ ਇਹੋ ਜਿਹਾ ਫਸਲਾਂ, ਕੁਛ ਉਹ ਕੰਮ ਕਰਦੇ ਹਾਂ ਤੇ ਉਹਨੂੰ ਆਪਣਾ ਮਟੀਰੀਅਲ ਬਣਾ ਕੇ ਵੇਚਿਆ ਜਾ ਸਕਦਾ। ਜਿਹਦੇ ਕੋਲ ਵੀਰ ਕੋਲ 100-200 ਕਿੱਲਾ ਪੈਲੀ ਆ, ਉਹ ਤੇ ਆਪਣਾ ਮਤਲਬ ਜਿਹੜਾ ਚੌਲਾਂ ਦਾ ਬ੍ਰਾਂਡ ਬਣਾ ਸਕਦਾ, ਆਟੇ ਦਾ ਬ੍ਰਾਂਡ ਬਣਾ ਸਕਦਾ ਤੇ ਵੇਚ ਸਕਦਾ ਵੀਰੇ ਬਹੁਤ ਵੱਡੀ ਕੀਮਤ ਤੇ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਨਾ ਇੱਕ ਇਹੋ ਜਿਹੀ ਹਵਾ ਵਗੀ ਆ ਕਿ ਉਹ ਬਿਮਾਰੀ, ਜਿਹੜੀ ਹਵਾ ਵਾਲੀ ਬਿਮਾਰੀ, ਉਹ ਵੱਧਦੀ ਜਾ ਰਹੀ। ਜੇ ਪਾਸੇ ਨੂੰ ਜਿਵੇਂ ਹਵਾ ਨਹੀਂ ਫੈਲ ਜਾਂਦੀ, ਉਹ ਸਾਰੇ ਬਿਮਾਰੀ ਫੈਲ ਜਾਂਦੀ, ਉਸੇ ਤਰ੍ਹਾਂ ਹੀ ਸਾਡੇ ਨਾ punjab ਦੇ ਲੋਕ ਇੱਕ ਨਾ ਬਿਮਾਰੀ ਫੈਲ ਗਈ, ਇੱਕ ਹਵਾ ਫੈਲ ਗਈ ਕਿ ਵਿਦੇਸ਼ਾਂ ਵਿੱਚ ਹੀ ਜਾਣਾ, ਵਿਦੇਸ਼ਾਂ ਵਿੱਚ ਹੀ ਜਾਣਾ ਤੇ ਉੱਥੇ ਭਾਵੇਂ ਦਿਹਾੜੀਆਂ ਕਰਨੀਆਂ ਪੈਣ ਤੇ ਉੱਥੇ ਭਾਵੇਂ ਨਸ਼ੇ ਵੇਚਣੇ ਪੈਣ, ਉੱਥੇ ਭਾਵੇਂ ਆਪਣੀ ਜ਼ਿੰਦਗੀ ਬਰਬਾਦ ਹੋ ਜਾਏ, ਕੋਈ ਗੱਲ ਨਹੀਂ। ਵੀਰੋ, ਤੁਹਾਨੂੰ ਕੋਈ ਲੁਕਾ ਨਹੀਂ ਹੈਗਾ, ਲੁਕਿਆ ਨਹੀਂ ਹੈਗਾ ਕਿ punjab ਦੀਆਂ ਕੁੜੀਆਂ ਵਿਦੇਸ਼ਾਂ ਜਾ ਕੇ ਕੀ ਕਰਦੀਆਂ। ਹੁਣ ਜੇ ਆਪਾਂ ਉਹਨਾਂ ਨੂੰ ਕਵਾਂਗੇ ਕਰੈਕਟਰਲੈਸ ਆ, ਕਿਰਦਾਰ ਤੋਂ ਗਿਰੀਆਂ ਹੋਈਆਂ, ਤਾਂ ਨਹੀਂ, ਕਿਰਦਾਰ ਦਾ ਕੋਈ ਚੱਕਰ ਨਹੀਂ ਹੈਗਾ, ਉਹ 'ਚ ਮਜਬੂਰੀ ਆ, ਕੰਮ ਹੈ ਨਹੀਂ ਉੱਥੇ। Punjab 'ਚੋਂ ਕਿੰਨਾ ਕੁ ਟਾਈਮ ਪੈਸੇ ਜਾਣਗੇ, ਹੈ ਨਾ? ਮਜਬੂਰੀ 'ਚ ਫੇਰ ਉਹ ਇੱਕ ਇਹੋ ਜਿਹਾ ਦਲਦਲ 'ਚ ਫਸ ਰਹੀਆਂ ਕਿ ਉਹਨਾਂ ਦਲਦਲਾਂ 'ਚੋਂ ਨਿਕਲਣਾ ਬੜਾ ਮੁਸ਼ਕਲ ਹੈ ਤੇ ਬਾਅਦ 'ਚੋਂ ਨਿਕਲ ਵੀ ਨਹੀਂ ਪਾਉਂਦੀਆਂ। ਤੇ ਵੀਰੋ, ਮੇਰੀ ਸਭ ਨੂੰ ਇਹੋ ਬੇਨਤੀ ਆ ਭਾਈ, punjab 'ਚ ਰਹਿ ਕੇ ਕੰਮ ਕਰੋ, punjab 'ਚ ਝੰਡੇ ਗੱਡੋ, ਵਿਦੇਸ਼ਾਂ 'ਚ ਨਾ ਭੱਜੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।